Bibi Jagir Kaur ਜੀ ਸਾਡੇ ਨਾਲ ਜੁੜ ਚੁੱਕੇ ਨੇ। ਬੀਬੀ ਜੀ, ਤਨਖਾਹੀਆ ਕਰਾਰ ਦੇ ਦਿੱਤੇ ਗਏ ਨੇ sukhbir singh badal, ਤੁਹਾਡੀ ਸ਼ਿਕਾਇਤ ਤੇ ਕਾਰਵਾਈ ਹੋਈ ਹੈ ਕਿ ਹੁਣ ਤੁਸੀਂ ਸੰਤੁਸ਼ਟ ਹੋ ਜੋ ਸਰਵੋੱਚ ਅਦਾਲਤ ਦੇ ਵੱਲੋਂ sukhbir singh badal ਨੂੰ ਸਜ਼ਾ ਦੇ ਦਿੱਤੀ ਗਈ ਹੈ?
ਦੇਖੋ, ਇਹ ਸਾਰੀ ਸਿੱਖ ਸੰਗਤ ਦੀ ਆਵਾਜ਼ ਸੀ, ਸਾਰੀ ਸਿੱਖ ਸੰਗਤ ਦੀ ਫਰਿਆਦ ਅਸੀਂ ਲੈ ਕੇ ਗਏ।
ਹੂੰ ਜੀ
ਦੁਨੀਆ ਵਿੱਚ ਵਸਦੇ ਸਿੱਖਾਂ ਦੀ ਨੀਂਦ ਜਿਹੜੀ ਸੀ, ਨਿਗਾਹ ਜਿਹੜੀ ਸੀ, ਉਹ ਟਿਕੀ ਹੋਈ ਸੀ ਪੰਜ ਸਿੰਘ ਸਾਹਿਬਾਨਾਂ ਤੇ।
ਹਾਂ
ਔਰ ਸਰਵਉੱਚ ਅਦਾਲਤ ਹੈ ਸਿੱਖਾਂ ਦੀ, ਜੋ ਉੱਥੇ ਫੈਸਲਾ ਹੁੰਦਾ ਉਹ ਹਰ ਸਿੱਖ ਨੇ ਪ੍ਰਵਾਨ ਕਰਨਾ ਹੁੰਦਾ ਹੈ।
ਜੀ ਜੀ।
ਮੈਂ ਸਮਝਦੀ ਹਾਂ ਕਿ ਬਾਦਲ ਸਾਹਿਬ ਵੀ ਤੇ ਨਾਲ ਜਿਹੜੇ ਕੈਬਨਿਟ ਦੇ ਵਜ਼ੀਰ ਸਨ, ਉਹ ਜ਼ਰੂਰ ਇਸ ਹੁਕਮ ਨੂੰ ਨਿਮਰਤਾ ਸਹਿਤ ਸਵੀਕਾਰ ਕਰਕੇ ਉੱਥੇ ਪਹੁੰਚਣਗੇ।
ਇਹ ਤਾਂ sukhbir singh badal ਨੇ ਪਹਿਲਾਂ ਵੀ ਚਿੱਠੀ 'ਚ ਕਹਿ ਦਿੱਤਾ ਕਿ ਜੋ ਵੀ ਫੈਸਲਾ ਹੋਏਗਾ ਮੈਂ ਮੰਨਣ ਨੂੰ ਤਿਆਰ ਹਾਂ। ਹੁਣ ਜੇ ਹੁਣ ਜੇ ਸਜ਼ਾ ਨੂੰ ਜੇ ਸਜ਼ਾ ਨੂੰ ਮੰਨ ਵੀ ਮੰਨ ਲੈਂਦੇ ਨੇ, ਦੋਸ਼ ਜਿਹੜੇ ਲੱਗੇ ਨੇ ਉਹਨੂੰ ਹਾਂ 'ਚ ਜਦੋਂ ਬੁਲਾਇਆ ਜਾਏਗਾ, ਅਕਾਲ ਤਖਤ ਸਾਹਿਬ ਜਥੇਦਾਰ ਸਾਹਿਬ ਜਦੋਂ ਸੁਣਾਉਣਗੇ, ਹਾਂ ਕਰ ਦਿੰਦੇ ਨੇ, ਫਿਰ ਜਦੋਂ ਉਹ ਸਜ਼ਾ ਭੁਗਤ ਲੈਣਗੇ, ਫਿਰ ਤੁਹਾਨੂੰ ਲੱਗਦਾ ਹੈ ਕਿ ਸਾਰੀਆਂ ਚੀਜ਼ਾਂ ਠੀਕ ਹੋ ਜਾਣਗੀਆਂ ਹੁਣ?
ਹਾਂਜੀ ਹਾਂਜੀ, ਇਹ ਨਹੀਂ, ਇਹ ਤੇ ਬਾਅਦ ਵਿੱਚ ਕਰਾਂਗੇ ਨਾ ਗੱਲ ਜੀ, ਉਹ ਤੇ ਬਾਅਦ ਚ, ਹੁਣ ਅੱਜ ਦੀ ਗੱਲ ਕਰੋ।
ਹੂੰ ਜੀ। ਅੱਜ ਤੁਸੀਂ ਸੰਤੁਸ਼ਟ ਹੋ ਜਿਸ ਤਰ੍ਹਾਂ ਦੀ ਤੁਸੀਂ ਸੁਧਾਰ ਲਹਿਰ ਦੀ ਵੀ ਗੱਲ ਕਰ ਰਹੇ ਸੀਗੇ, ਤੁਹਾਨੂੰ ਲੱਗਦਾ ਕਿ
ਦੇਖੋ ਜੀ, ਹਰ ਹਰ ਸਿੱਖ ਜਿਹੜਾ ਹਰ ਸਿੱਖ ਜਿਹੜਾ ਹੈ ਉਹ ਸ਼੍ਰੀ ਅਕਾਲ ਤਖਤ ਸਾਹਿਬ ਜੀ ਦਾ ਜਿਹੜਾ ਵੀ ਹੁਕਮ ਆਉਂਦਾ ਉਹਨੂੰ ਪ੍ਰਵਾਨ ਕਰਦਾ, ਅਸੀਂ ਵੀ ਪ੍ਰਵਾਨ ਕਰਦੇ ਹਾਂ।
ਹੂੰ sukhbir singh badal ਦੇ ਨਾਲ ਨਾਲ ਜਿਹੜੇ ਉਸ ਵੇਲੇ ਦੇ ਕੈਬਨਿਟ ਦੇ ਸਾਥੀ ਸੀਗੇ ਸਰਕਾਰ ਵੇਲੇ ਦੇ, ਉਹਨਾਂ ਨੂੰ ਵੀ ਤਨਖਾਹੀਆ ਕਰਾਰ ਦਿੱਤਾ ਗਿਆ।
ਜੀ ਜੀ,
ਜਿਹੜੀ ਸੁਧਾਰ ਲਹਿਰ ਤੁਸੀਂ ਚਲਾ ਰਹੇ ਹੋ ਉਹਦੇ ਵਿੱਚ ਉਸ ਵੇਲੇ ਦੇ ਕੁਝ ਕੈਬਨਿਟ ਸਾਥੀ ਤੁਹਾਡੇ ਤੁਹਾਡੇ ਨਾਲ ਨੇ, ਸੁਰਜੀਤ ਸਿੰਘ ਰੱਖੜਾ ਨੇ।
ਸਾਰਿਆਂ ਨੂੰ ਸਾਰਿਆਂ ਨੂੰ ਹੀ ਸਾਰਿਆਂ ਨੂੰ ਹੀ ਜਾਣਾ ਪਏਗਾ, ਭਾਵੇਂ ਉਹ ਸੁਧਾਰ ਲਹਿਰ ਦੇ ਵਿੱਚ ਹੁਣ ਹੈ ਤਾਂ ਸਾਰੇ shiromani akali dal ਦੇ ਨੇ, ਹੈ shiromani akali dal ਦੇ ਅੰਗ ਹੈ, ਸਾਰੇ ਅਸੀਂ ਵਿੱਚ ਰਹੇ ਹਾਂ।
ਹਾਂ ਹਾਂ ਹਾਂ
ਜਿਸ ਤਰ੍ਹਾਂ ਮੈਂ ਬਾਰਾਂ ਦੇ ਵਿੱਚ ਸਹੁੰ ਚੁੱਕੀ ਸੀ, ਪਰ ਮੈਂ ਚੌਦਾਂ ਦਿਨਾਂ ਬਾਅਦ ਅਸਤੀਫਾ ਦੇ ਦਿੱਤਾ ਸੀ।
ਹਾਂ
ਇਸ ਕਰਕੇ ਮੈਂ ਮੈਂ ਵੀ ਲਿਖ ਕੇ ਦੇਵਾਂਗੀ ਉਹਨਾਂ ਨੂੰ ਕਿ ਮੈਂ ਵੀ ਬਾਰਾਂ ਦੇ ਵਿੱਚ ਸਹੁੰ ਤੇ ਚੁੱਕੀ ਸੀ, ਪਰ ਮੈਂ ਚੌਦਾਂ ਦਿਨਾਂ ਦੇ ਬਾਅਦ ਅਸਤੀਫਾ ਦੇ ਦਿੱਤਾ ਸੀ।
ਹਾਂ ਕੈਬਨਿਟ ਦੇ ਸਾਥੀ ਸੀ। ਬੀਬੀ ਜੀ ਤੁਹਾਨੂੰ ਜੀ
ਇਸ ਕਰਕੇ ਮੈਂ ਇਸ ਸਾਰੀ ਕਾਰਵਾਈ ਦੇ ਵਿੱਚ ਹਾਜ਼ਰ ਨਹੀਂ ਸੀ।
ਬੀਬੀ ਜੀ, ਜਿਸ ਤਰ੍ਹਾਂ ਪਿਛਲੇ ਸੱਤ ਅੱਠ ਸਾਲ ਲਾ ਲਓ ਜਦੋਂ ਦੀ shiromani akali dal ਦੀ ਸਰਕਾਰ ਗਈ ਹੈ ਜਾਂ ਸਰਕਾਰ ਵੇਲੇ ਵੀ ਦੋ ਹਜ਼ਾਰ ਪੰਦਰਾਂ ਤੋਂ ਬੇਅਦਬੀਆਂ ਦੇ ਜੋ ਆਰੋਪ ਲੱਗ ਰਹੇ, ਜਦੋਂ ਬੇਅਦਬੀਆਂ ਹੁੰਦੀਆਂ ਨੇ ਉਸ ਤੋਂ ਬਾਅਦ ਜੋ shiromani akali dal ਨੂੰ ਝੇਲਣਾ ਪਿਆ, ਤੁਹਾਨੂੰ ਲੱਗਦਾ ਹੈ ਕਿ ਅੱਜ ਇੱਕ ਫੈਸਲਾ ਆ ਗਿਆ, ਇਸ ਫੈਸਲੇ ਦੀ ਫੈਸਲੇ ਤੋਂ ਬਾਅਦ ਜਿਹੜੇ ਵਿਰੋਧੀ ਵੀ ਨੇ, ਵਿਰੋਧੀ ਪਾਰਟੀਆਂ ਨੇ, ਉਹ ਹੁਣ ਚੁੱਪ ਹੋ ਜਾਣਗੇ? ਕਿਉਂਕਿ ਸਰਵੋੱਚ ਅਦਾਲਤ ਨੇ ਫੈਸਲਾ ਸੁਣਾ ਦਿੱਤਾ, ਸਜ਼ਾ ਜੇ ਭੁਗਤ ਲੈਣਗੇ ਤਾਂ ਫਿਰ ਉਸ ਤੋਂ ਬਾਅਦ ਕੀ ਇਹ ਸਾਰੇ ਇਸ਼ੂਜ਼, ਇਹ ਸਾਰਾ ਇਲਜ਼ਾਮਾਂ ਦਾ ਦੌਰ ਜਿਹੜਾ ਖਤਮ ਹੋ ਜਾਣਾ ਚਾਹੀਦਾ?
ਦੇਖੋ ਜੀ, ਦੇਖੋ ਗੱਲ ਇਹ ਹੈ, ਸਿਆਸੀ ਰਾਜਨੀਤਿਕ ਲੜਾਈ ਸਾਰਿਆਂ ਨੇ ਲੜਨੀ ਹੁੰਦੀ ਹੈ।
ਹੂੰ ਹੂੰ
ਇਹ ਤੇ ਜਿਹੜੀ ਧਾਰਮਿਕ ਭਾਵਨਾਵਾਂ ਸਿੱਖਾਂ ਦੀਆਂ ਹਰਟ ਹੋਈਆਂ ਸੀ, ਪੰਜਾਬੀਆਂ ਦੀਆਂ ਹਰਟ ਹੋਈਆਂ ਸੀ, ਉਹਦਾ ਹੱਲ ਹੈ।
ਜੀ ਬਿਲਕੁਲ। ਬੀਬੀ ਜੀ, ਗੱਲਬਾਤ ਕਰਨ ਲਈ ਸਾਡੇ ਨਾਲ ਤੁਹਾਡਾ ਧੰਨਵਾਦ।
ਮਿਹਰਬਾਨੀ।
ਇਹ ਸਨ BibiJagirKaur, ਜਿਨ੍ਹਾਂ ਨੇ ਇਹ ਕਿਹਾ ਕਿ ਸਿੱਖਾਂ ਦੀ ਆਵਾਜ਼ ਸੀਗੀ, ਪੰਥ ਦੀ ਆਵਾਜ਼ ਸੀਗੀ, ਇਹ ਜ਼ਰੂਰੀ ਸੀਗਾ। ਔਰ ਅੱਜ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਨੇ sukhbir singh badal ਨੂੰ ਤਨਖਾਹੀਆ ਕਰਾਰ ਦੇ ਦਿੱਤਾ ਗਿਆ, ਤਾਂ ਇਹਦਾ ਇਹ ਮਤਲਬ ਹੈ ਕਿ ਜਿਹੜੇ ਇਸ਼ੂ ਸੀਗੇ ਉਹ ਕਿੱਥੇ ਇੱਕ ਮੁਕਾਮ ਤੇ, ਜਿਹੜੇ ਧਾਰਮਿਕ ਭਾਵਨਾਵਾਂ ਲੋਕਾਂ ਦੀਆਂ ਜਾਂ ਸਿੱਖਾਂ ਦੀਆਂ ਹਰਟ ਹੋਈਆਂ ਸੀਗੀਆਂ, ਠੇਸ ਪਹੁੰਚੀ ਸੀਗੀ, ਉਹ ਇੱਕ ਮੁਕਾਮ ਤੇ ਪਹੁੰਚ ਗਈ। ਅੱਜ ਇਸ ਫੈਸਲੇ ਨਾਲ ਸੰਤੁਸ਼ਟੀ ਜਤਾ ਰਹੇ ਨੇ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।